ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ ਦਸਵਾਂ। ਸਕੂਲ ਇੱਕ ਅਜਿਹੀ ਜੇਲ੍ਹ ਸੀ, ਜਿੱਥੇ ਸਾਡੇ ਮਾਸਟਰ ਸਾਨੂੰ ਲੱਕੜ ਦੇ ਵਿੰਗੇ-ਤੜਿੰਗੇ ਬੈਂਚਾਂ ਉੱਤੇ ਬਿਠਾ ਕੇ ਪੂਰੇ ਛੇ ਘੰਟੇ ਵਗਾਰ ਲੈਂਦੇ ਸਨ। ਉਹ ਇਸ ਉੱਤੇ ਹੀ ਸਬਰ ਨਹੀਂ ਸਨ ਕਰਦੇ, ਸਗੋਂ ਘਰ ਜਾ ਕੇ ਵੀ ਸਾਨੂੰ ਉੱਥੋਂ ਦੀ ਰਹਿੰਦ-ਖੂੰਹਦ ਨਿਬੇੜਨੀ ਪੈਂਦੀ ਸੀ। ਮਾਸਟਰ ਮਲਾਵਾ ਰਾਮ ਦਾ ਕਾਲਾ ਝੰਡਾ, ਲਾਡਲੀ ਪ੍ਰਸ਼ਾਦ ਦਾ ਖੂੰਡਾ, ਬਰਮਾਨੰਦ ਦੀ ਬੈਂਚ ਤੇ ਹਾਜੀ ਸਾਹਿਬ ਦਾ ਰੂਲ, ਇਹ ਸਭ ਚੀਜ਼ਾਂ ਸਾਡੇ ਸਿਰ ਉੱਤੇ ਘਰ ਜਾ ਕੇ ਵੀ ਘੁੰਮਦੀਆਂ ਰਹਿੰਦੀਆਂ। ਹਰ ਇੱਕ ਮਾਸਟਰ ਦੇ ਮਾਰਨ ਤੇ ਝਿੜਕਾਂ ਦੇਣ ਦਾ ਤਰੀਕਾ ਵੱਖ-ਵੱਖ ਸੀ। ਲਾਡਲੀ ਪ੍ਰਸ਼ਾਦ ਬਾਹਰ ਬਰੋਟੇ ਹੇਠ ਪੜ੍ਹਾਉਂਦੇ ਸਨ। ਜਦੋਂ ਉਹ ਕਿਸੇ ਮੁੰਡੇ ਨੂੰ ਇੱਧਰ-ਉੱਧਰ ਤੱਕਦਿਆਂ ਦੇਖਦੇ ਤਾਂ ਜਿਹੜੀ ਚੀਜ਼ ਉਹਨਾਂ ਦੇ ਹੱਥ ਵਿੱਚ ਹੁੰਦੀ, ਮੁੰਡੇ ਦੇ ਸਿਰ ਉੱਤੇ ਵਗਾਹ ਮਾਰਦੇ। ਆਮ ਤੌਰ 'ਤੇ ਜਮਾਤ ਵਿੱਚੋਂ ਕਿਸੇ ਮੁੰਡੇ ਦੀ ਕਿਤਾਬ ਹੀ ਹੁੰਦੀ ਸੀ, ਜਿਹੜੀ ਉਹਨਾਂ ਦੇ ਹੱਥ ਵਿੱਚੋਂ ਨਿਕਲ ਕੇ ਪਹਿਲਾਂ ਤਾਂ ਗਰੀਬ ਮੁੰਡੇ ਦੇ ਸਿਰ ਨਾਲ ਵੱਜਦੀ, ਫਿਰ ਜਿਲਦ ਅਲੱਗ ਹੋ ਕੇ, ਵਰਕੇ ਅਲੱਗ ਹੋ ਕੇ ਕਿਸੇ ਪੰਛੀ ਦੇ ਖਿਲਾਰੇ ਖੰਭਾਂ ਵਾਂਗ ਡਿੱਗ ਪੈਂਦੀ। ਇਸ ਪਿੱਛੋਂ ਕੌੜ ਮੈਂਹ ਵਾਂਗ ਝਾਕਦੇ ਹੋਏ ਉਹ ਬੋਲਦੇ, "ਉੱਧਰ ਕੀ ਤੇਰੀ ਮਾਂ ਨੱਚਦੀ ਐ ਜੋ ਘੜੀ-ਮੁੜੀ ਗਰਦਨ ਮਰੋੜ ਕੇ ਝਾਕਦਾ ਏਂ?" ਮਲਾਵਾ ਰਾਮ ਇੱਕ ਅੱਖ ਤੋਂ ਕਾਣੇ ਸਨ ਤੇ ਦੂਜੀ ਵੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਤੇਜ਼ ਨਹੀਂ ਸੀ। ਉਹ ਕਿਹਾ ਕਰਦੇ ਸਨ ਕਿ ਉਹਨਾਂ ਦੀ ਉਸ ਇੱਕ ਅੱਖ ਵਿੱਚ ਹੀ ਦੂਜੀ ਅੱਖ ਦੀ ਜੋਤ ਇਕੱਠੀ ਹੋ ਗਈ ਸੀ ਤੇ ਉਹ ਉਤਨਾ ਹੀ ਦੇਖ ਸਕਦੇ ਸਨ ਜਿੰਨਾ ਕਿ ਕੋਈ ਹੋਰ। ਜਮਾਤ ਵਿੱਚ ਵੜਦਿਆਂ ਸਾਰ ਉਹ ਉਸ ਨੂੰ, ਉਸ ਅੱਖ ਨੂੰ ਜਿਸ ਨਾਲ ਉਹ ਸਾਰੇ ਬ੍ਰਹਿਮੰਡ ਨੂੰ ਦੇਖਣ ਦਾ ਦਾਅਵਾ ਕਰਦੇ ਸਨ, ਉੱਧਰ ਇੱਧਰ-ਉੱਧਰ ਘੁਮਾਉਂਦੇ ਤੇ ਫਿਰ ਇਹ ਕਹਿ ਕੇ ਕਿ ਇਹ ਸੱਚੀ-ਮੁੱਚੀ ਸਾਰੇ ਮੁੰਡੇ ਖੜ੍ਹੇ ਹੋਏ ਹਨ, ਉਹ ਆਪਣੀ ਕੁਰਸੀ ਉੱਤੇ ਬੈਠ ਜਾਂਦੇ। ਕਾਲੇ ਡੰਡੇ ਨੂੰ ਆਪਣੇ ਹੱਥ ਦੀ ਤਲੀ ਉੱਤੇ ਸੂਤਦੇ ਹੋਏ ਪੁੱਛਦੇ, "ਹੂੰ, ਕੋਹ ਹਿਮਾਲਿਆ ਤੇ ਕੋਹ ਸੁਲੇਮਾਨ ਦਾ ਮੁਕਾਬਲਾ ਕਰੂ?" ਸਵਾਲ ਉਹਨਾਂ ਦੇ ਮੂੰਹੋਂ ਨਿਕਲਦੇ ਸਾਰੇ ਮੁੰਡੇ ਸਵਾਲ ਉਹਨਾਂ ਦੇ ਮੂੰਹੋਂ ਨਿਕਲਦੇ ਸਾਰੇ ਮੁੰਡੇ ਆਪਣਾ ਸੱਜਾ ਹੱਥ ਅੱਗੇ ਕੱਢ ਕੇ ਜ਼ੋਰ ਦੀ ਹਿਲਾਉਣ ਲੱਗ ਪੈਂਦੇ ਅਤੇ ਮੁੰਡਿਆਂ ਦੇ ਹੱਥ ਸੈਂਕੜੇ ਜੀਭਾਂ ਵਾਂਗ ਬਾਹਰ ਨਿਕਲ ਆਉਂਦੇ। ਉਹ ਇੱਕ ਪਾਸੇ ਤੋਂ ਦੂਜੇ ਪਾਸੇ ਘੁਮਾਉਂਦੇ ਹੋਏ ਜਾਂਚਦੇ ਕਿ ਕਿਸੇ ਦਾ ਹੱਥ ਢਿੱਲਾ ਹਿਲਦਾ ਹਿਲਦਾ ਹੈ। "ਹੂੰ।" ਉਹ ਆਪਣੇ ਕਾਲੇ ਡੰਡੇ ਨੂੰ ਹੱਥ ਹਿਲਾਉਂਦੇ ਹੋਏ ਫਿਰ ਕਹਿੰਦੇ, "ਹੂੰ।" ਪਿਆਰੇ ਦਾ ਹੱਥ ਰਤੀ ਥੱਕਿਆ-ਥੱਕਿਆ ਹਿਲਦਾ ਦੇਖ ਕੇ ਮਾਸਟਰ ਜੀ ਦੀ ਅੱਖ ਉਸ ਉੱਤੇ ਆ ਕੇ ਠਹਿਰ ਜਾਂਦੀ। ਖੰਘੂਰਾ ਮਾਰ ਕੇ ਉਹ ਫਿਰ ਕਹਿੰਦੇ, "ਹੂੰ, ਤੂੰ ਦੱਸ ਓਏ।" ਉਹਨੀਂ ਦਿਨੀਂ ਮੁੰਡੇ ਇਤਨੇ ਚਤੁਰ ਨਹੀਂ ਸਨ ਕਿ ਜਿਸ ਨੂੰ ਸਵਾਲ ਨਹੀਂ ਆਉਂਦਾ, ਉਹ ਵੀ ਆਪਣਾ ਹੱਥ ਜ਼ੋਰ ਦੀ ਹਿਲਾਉਣ ਲੱਗ ਜਾਵੇ।
ਮਾਸਟਰ ਜੀ ਦਾ ਅੰਦਾਜ਼ਾ ਠੀਕ ਹੀ ਬੈਠਦਾ ਤੇ ਕਮਜ਼ੋਰ ਮੁੰਡਾ ਫੜਿਆ ਜਾਂਦਾ। ਉਸ ਨੂੰ ਬਾਹਰ ਖੜ੍ਹਾ ਕਰ ਲੈਂਦੇ। ਕਮਜ਼ੋਰ ਮੁੰਡਿਆਂ ਨੂੰ ਉਹ ਇਉਂ ਛਾਂਟ-ਛਾਂਟ ਬਾਹਰ ਕੱਢਦੇ ਜਿਵੇਂ ਕੋਈ ਆਪਣੀ ਦਾੜ੍ਹੀ ਵਿੱਚੋਂ ਧੌਲੇ ਛਾਂਟਦਾ ਹੋਵੇ। ਇਸ ਪਿੱਛੋਂ ਉਹ ਮੁਮਤਾਜ਼ ਨੂੰ, ਜਿਸ ਦਾ ਪਿਓ ਖਾਨਸਾਮਾ ਸੀ, ਪੁੱਛਦੇ, "ਤੂੰ ਦੱਸ ਓਏ ਖਾਨਸਾਮਿਆ।" ਜੇ ਮੁਮਤਾਜ਼ ਦੱਸ ਦਿੰਦਾ ਤਾਂ ਉਹ ਆਪਣੀ ਮੋਟੀ ਧੌਣ ਹਿਲਾ ਕੇ ਫੇਰ ਕਹਿੰਦਾ, "ਹੂੰ।" ਹੱਥ ਵਿੱਚ ਫੜੇ ਡੰਡੇ ਨਾਲ ਉਹਨਾਂ ਕਦੇ ਕਿਸੇ ਨੂੰ ਨਹੀਂ ਸੀ ਕੁੱਟਿਆ। ਇਹ ਤਾਂ ਸਿਰਫ਼ ਉਹਨਾਂ ਨੂੰ ਪੜ੍ਹਾਈ ਦੇ ਵਾਯੂਮੰਡਲ ਵਿੱਚ ਲਿਆਉਣ ਤੇ ਉਤਸ਼ਾਹ ਦੇਣ ਦੇ ਕੰਮ ਆਉਂਦਾ ਸੀ। ਪਹਿਲਾਂ-ਪਹਿਲਾਂ ਤਾਂ ਮੁੰਡੇ ਇਸ ਮੋਟੇ ਕਾਲੇ ਡੰਡੇ ਤੋਂ ਡਰਦੇ ਰਹੇ। ਫਿਰ ਥੋੜ੍ਹੇ ਹੀ ਦਿਨਾਂ ਵਿੱਚ ਪਿੱਛੋਂ ਪਤਾ ਲੱਗ ਗਿਆ ਕਿ ਇਹ ਤਾਂ ਮਰਿਆ ਸੱਪ ਹੈ, ਕੋਈ ਗਲ ਵਿੱਚ ਪਾ ਲਵੇ। ਮਾਸਟਰ ਜੀ ਕਾਲੇ ਡੰਡੇ ਨੂੰ ਹੱਥ ਰਗੜਦੇ ਹੋਏ ਹੁਕਮ ਦਿੰਦੇ, "ਚੰਗਾ, ਮਾਰੋ ਪਿਆਰੇ ਦੇ ਵੀਹ ਥੱਪੜ।" ਮੁਮਤਾਜ਼ ਪਿਆਰੇ ਦੀਆਂ ਗੱਲ੍ਹਾਂ ਉੱਤੇ ਚਪੇੜਾਂ ਮਾਰਨ ਲੱਗ ਪੈਂਦਾ। "ਠਹਿਰੋ," ਮਾਸਟਰ ਜੀ ਨੇ ਆਪਣੀ ਅੱਖ ਦੀ ਕਾਲੀ ਤੇ ਚਿੱਟੀ ਥਾਂ ਬਦਲਦੇ ਹੋਏ ਆਖਿਆ, "ਤੂੰ ਲਾ ਕੇ ਦੱਸ ਓਏ। ਇਸ ਖਾਨਸਾਮੇ ਨੂੰ ਥੱਪੜ ਵੀ ਨਹੀਂ ਲਾਉਣੇ ਆਉਂਦੇ।" ਇੱਕਦਮ ਪਾਸੇ ਪਰਤ ਜਾਂਦੇ। ਪਿਆਰਾ ਖਿੱਚ-ਖਿੱਚ ਕੇ ਮੁਮਤਾਜ਼ ਦੇ ਚਪੇੜਾਂ ਜੜਨੀਆਂ ਸ਼ੁਰੂ ਕਰ ਦਿੰਦਾ। ਇਤਨੇ ਵਿੱਚ ਘੰਟੀ ਵੱਜ ਜਾਂਦੀ ਤੇ ਮਲਾਵਾ ਰਾਮ ਕਿਤਾਬ ਖੋਲ੍ਹਦੇ ਹੋਏ ਕਹਿੰਦੇ, "ਚੰਗਾ, ਕੱਲ੍ਹ ਨੂੰ ਦਰਿਆਏ ਗੰਗਾ ਉੱਤੇ ਵਸਦੇ ਸ਼ਹਿਰਾਂ ਦੇ ਨਾਂ ਯਾਦ ਕਰਕੇ ਲਿਆਉਣੇ।" ਪੰਡਤ ਬਰਮਾਨੰਦ ਦੀ ਮੁੰਡਿਆਂ ਵਿੱਚ ਬੈਂਤ ਮਸ਼ਹੂਰ ਸੀ ਅਤੇ ਮਾਪਿਆਂ ਵਿੱਚ ਉਹਨਾਂ ਦੀ ਪੜ੍ਹਾਈ ਦੇ ਗੁਰ। ਉਹਨਾਂ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੁੰਦੀਆਂ। ਸਾਡਾ ਖ਼ਿਆਲ ਸੀ ਪੜ੍ਹਾਈ ਦੇ ਤੇਜ਼ ਕਰਕੇ ਉਹਨਾਂ ਦੀਆਂ ਅੱਖਾਂ ਵਿੱਚ ਵਿੱਦਿਆ ਦੀ ਜੋਤ ਜਗਦੀ ਸੀ। ਜਮਾਤ ਵਿੱਚ ਕਿਸੇ ਦੀ ਮਜਾਲ ਨਹੀਂ ਸੀ ਕਿ ਉਹਨਾਂ ਦੀ ਅੱਖ ਨਾਲ ਅੱਖ ਮਿਲਾ ਸਕੇ। ਜਦੋਂ ਉਹ ਜਮਾਤ ਵਿੱਚ ਆਉਂਦੇ, ਮੁੰਡਿਆਂ ਦਾ ਸਾਰਾ ਰੌਲਾ, ਸਾਰੀਆਂ ਸ਼ਰਾਰਤਾਂ ਕਿਧਰੇ ਉੱਡ ਜਾਂਦੀਆਂ। ਉਹਨਾਂ ਨੇ ਕੁੱਟ ਦੀਆਂ ਕਿਸਮਾਂ ਬਣਾਈਆਂ ਹੋਈਆਂ ਸਨ। ਲਾਡ-ਪਿਆਰ ਦਾ ਮਤਲਬ ਸੀ ਇੱਕ ਚਪੇੜ। ਚਿਰ ਕੇ ਆਉਣ ਦੀ ਸਜ਼ਾ ਸੀ ਉਲਟੇ ਕੰਨ ਫੜਾ ਕੇ ਇੱਕ ਟੰਗ ਭਾਰ ਖੜ੍ਹਾ ਹੋਣਾ। ਜੇ ਕੋਈ ਮੁੰਡਾ ਘਰੋਂ ਸਬਕ ਯਾਦ ਨਾ ਕਰਕੇ ਆਉਂਦਾ ਤਾਂ ਪੰਡਤ ਜੀ ਉਸ ਦੀਆਂ ਉਂਗਲਾਂ ਹੋਲਡਰ ਦੀ ਡੰਡੀ ਵਿੱਚ ਨੱਪ ਕੇ ਦੱਬ ਦਿੰਦੇ। ਉਹਨਾਂ ਦੀ ਬੈਂਤ ਤਾਂ ਕਦੇ ਉੱਠਦੀ ਸੀ, ਕਦੇ-ਕਦੇ ਉੱਠਦੀ ਸੀ। ਉਹਨਾਂ ਦੀ ਕੁੱਟ ਬਾਰੇ ਕਈ ਅਖੌਤਾਂ ਮਸ਼ਹੂਰ ਸਨ, ਜਿਹੜੀਆਂ ਕਈ ਵਰ੍ਹਿਆਂ ਤੋਂ ਚੱਲੀਆਂ ਆਉਂਦੀਆਂ ਸਨ ਅਤੇ ਅਸੀਂ ਵੀ ਇਹ ਜ਼ਿੱਦੀ ਜਗੀਰ ਜਦੋਂ ਉੱਪਰਲੀਆਂ ਜਮਾਤਾਂ ਵਿੱਚ ਚੜ੍ਹ ਗਏ, ਆਪਣੇ ਬੈਂਚ ਮੱਲਣ ਵਾਲੇ ਮੁੰਡਿਆਂ ਨੂੰ ਸੰਭਾਲ ਦਿੱਤੀ। ਪੰਡਤ ਜੀ ਆਪਣੇ ਬੁੱਲ੍ਹ ਘੁੱਟ ਕੇ ਮੀਚੀ ਰੱਖਦੇ। ਸਾਨੂੰ ਉਹਨਾਂ ਤੋਂ ਬਹੁਤ ਡਰ ਲੱਗਦਾ। ਸੁੱਤੇ-ਜਾਗਦੇ ਉਹਨਾਂ ਦਾ ਘੰਟਾ ਮਸਾਂ-ਮਸਾਂ ਟਪਾਉਂਦੇ। ਸੋਚਦੇ, ਸ਼ਾਇਦ ਚਪੜਾਸੀ ਸੌਂ ਗਿਆ ਹੋਵੇਗਾ। ਘੰਟੀ ਵੱਜਣ ਵਿੱਚ ਨਹੀਂ ਸੀ ਆਉਂਦੀ ਤੇ ਪੰਡਤ ਜੀ ਹੌਲੀ-ਹੌਲੀ ਮੀਚੇ ਬੁੱਲ੍ਹਾਂ ਨਾਲ ਅਲਜਬਰੇ ਦੀਆਂ ਔਖੀਆਂ ਮਸ਼ਕਾਂ ਸਮਝਾਉਂਦੇ ਰਹਿੰਦੇ।
ਇਸ ਅਲਜਬਰੇ ਦਾ ਉਹਨਾਂ ਵੇਲਿਆਂ ਦਾ ਡਰ-ਭੈਅ ਹੁਣ ਤੀਕ ਨਹੀਂ ਗਿਆ। ਇਸ ਪਿੱਛੋਂ ਹਾਜੀ ਸਾਹਿਬ ਉਰਦੂ ਪੜ੍ਹਾਉਣ ਆਉਂਦੇ। ਉਹ ਨਮਾਜ਼-ਰੋਜ਼ੇ ਦੇ ਬੜੇ ਪਾਬੰਦ ਸਨ ਤੇ ਦਾੜ੍ਹੀ-ਮੁੱਛਾਂ ਇਸਲਾਮੀ ਉਸੂਲਾਂ ਅਨੁਸਾਰ ਗਿਣ-ਮਿਣ ਕੇ ਤਰਾਸ਼ੀ ਰੱਖਦੇ। ਉਰਦੂ ਲਿਖਣ ਲਈ ਅਸੀਂ ਬਹੁਤਾ ਕਰ ਬਹੁਤਾ ਕਰਕੇ ਉਹਨਾਂ ਨੂੰ ਕਲਮ ਘੜਾਉਣ ਲਈ ਤੰਗ ਕਰਦੇ। ਉਹਨਾਂ ਨੇ ਸਾਰੇ ਮੁੰਡਿਆਂ ਸਾਰੇ ਮੁੰਡਿਆਂ ਕੋਲੋਂ ਪੈਸੇ-ਪੈਸਾ ਇਕੱਠਾ ਕਰਕੇ ਇੱਕ ਚਾਕੂ ਖਰੀਦਿਆ ਸੀ, ਪਰ ਇਸ ਸਾਂਝੇ ਚਾਕੂ ਤੋਂ ਫ਼ਾਇਦਾ ਅਮੀਰ ਮੁੰਡੇ ਹੀ ਉਠਾਉਂਦੇ ਜਾਂ ਇੱਕ-ਦੋ ਹੋਰ, ਜਿਨ੍ਹਾਂ ਨੂੰ ਉਹ ਜਾਣਦੇ ਸਨ। ਉਹਨਾਂ ਦੇ ਜਾਣ ਵਾਲੇ ਮੁੰਡੇ ਅਕਸਰ ਚੰਗੇ ਘਰਾਂ ਤੋਂ ਹੁੰਦੇ ਸਨ, ਜਿਹੜੇ ਉਹਨਾਂ ਨੂੰ ਅੱਧੀ ਛੁੱਟੀ ਵੇਲੇ ਆਲੂ-ਛੋਲੇ ਜਾਂ ਪੂਰੀਆਂ ਪੁੱਛ ਸਕਣ। ਪਟਵਾਰੀਆਂ ਦੇ ਮੁੰਡੇ ਤੋਂ ਉਹ ਲੱਕੜਾਂ ਤੇ ਕੱਚੀ ਘਣੀ ਦਾ ਤੇਲ ਮੰਗਵਾਇਆ ਕਰਦੇ ਸਨ। ਤੇਜਾ ਸਿੰਘ ਉਹਨਾਂ ਲਈ ਆਪਣੇ ਪਿੰਡੋਂ ਚਿੱਬੜ ਤੇ ਖੱਖੜੀਆਂ ਲੈ ਕੇ ਆਇਆ ਕਰਦਾ। ਦਾਤਾ ਰਾਮ ਉਹਨਾਂ ਲਈ ਸਬਜ਼ੀ ਲੈਣ ਚਲਾ ਜਾਂਦਾ। ਇੱਕ ਜਣਾ ਪਾਨ ਲਿਆਉਣ ਲਈ ਬਾਜ਼ਾਰ ਵਿੱਚ ਘੁੰਮਦਾ ਫਿਰਦਾ। ਇਸ ਅਨਮੋਲ ਸੇਵਾ ਦੀ ਮਿਹਰ ਉਹਨਾਂ ਸ਼ਿਸ਼ਾਂ ਉੱਤੇ ਹੀ ਹੁੰਦੀ, ਜਿਹੜੇ ਉਹਨਾਂ ਨੂੰ ਸਭ ਤੋਂ ਬਹੁਤੇ ਅਜ਼ੀਜ਼ ਹੁੰਦੇ। ਮੈਂ ਉਹਨਾਂ ਮੁੰਡਿਆਂ ਦੀ ਕਿਸਮਤ ਉੱਤੇ ਬੜਾ ਰਸ਼ਕ ਕਰਦਾ। ਮੇਰਾ ਜੀਅ ਵੀ ਬਾਜ਼ਾਰ ਦੀ ਸੈਰ ਲਈ ਉਤਾਵਲਾ ਹੋ-ਹੋ ਜਾਂਦਾ। ਪਰ ਮੈਂ ਉਹਨਾਂ ਦੀਆਂ ਨਜ਼ਰਾਂ ਵਿੱਚ ਕਦੀ ਉਹ ਮਾਣ ਨਾ ਪਾ ਸਕਿਆ, ਜਿਸ ਕਰਕੇ ਮੈਨੂੰ ਉਹ ਆਪਣਾ ਨਿੱਕਾ-ਮੋਟਾ ਕੰਮ ਸੌਂਪ ਦਿੰਦੇ। ਉਹ ਸਲਵਾਰ ਗੋਡਿਆਂ ਤੀਕ ਚੜ੍ਹਾ ਕੇ ਪੱਬਾਂ ਭਾਰ ਕੁਰਸੀ ਉੱਤੇ ਬੈਠ ਜਾਂਦੇ। ਉਹਨਾਂ ਕੋਲ ਇੱਕ ਗੋਲ ਰੂਲ ਹੁੰਦਾ। ਇਸ ਨੂੰ ਉਹ ਮੌਲਾ ਬਖ਼ਸ਼ ਕਹਿੰਦੇ। ਗ਼ਰੀਬ ਮੁੰਡਿਆਂ ਦੇ ਸਿਰਾਂ ਉੱਤੇ ਘੁਮਾਉਂਦੇ ਹੋਏ ਉਹ ਕਈ ਵਾਰ ਆਖਿਆ ਕਰਦੇ, "ਮੈਂ ਜਿਤਨਾ ਨਰਮ ਹਾਂ, ਉਤਨਾ ਹੀ ਸਖ਼ਤ ਵੀ ਹਾਂ। ਕੰਮ ਵੇਲੇ ਕੰਮ ਤੇ ਖੇਡ ਵੇਲੇ ਖੇਡ। ਜੇ ਤੁਹਾਡੇ 'ਚ ਕੋਈ ਕੁਸਕਿਆ ਤਾਂ ਸ਼ਰਾਰਤ ਕੀਤੀ ਤਾਂ ਇਸ ਮੌਲਾ ਬਖ਼ਸ਼ ਨੂੰ ਯਾਦ ਰੱਖੋ।" ਇਹ ਆਖ ਕੇ ਉਹ ਫਿਰ ਰੂਲ ਹਿਲਾਉਂਦੇ। ਪਰ ਮੌਲਾ ਬਖ਼ਸ਼ ਦਾ ਗ਼ਰੀਬ ਘਰ ਦੇ ਮੁੰਡਿਆਂ ਦੀਆਂ ਹਥੇਲੀਆਂ ਨਾਲ ਜ਼ਿਆਦਾ ਪਿਆਰ ਸੀ। ਸਕੂਲ ਦੇ ਸਾਰੇ ਹਾਣੀਆਂ ਵਿੱਚੋਂ ਮੈਨੂੰ ਕਾਲੂ ਯਾਦ ਸਦਾ ਯਾਦ ਰਹੇਗਾ। ਜਦੋਂ ਉਹ ਪਹਿਲਾਂ-ਪਹਿਲਾਂ ਸਾਡੇ ਸਕੂਲ ਆਇਆ, ਉਸ ਦੇ ਸਿਰ ਉੱਤੇ ਵਾਲਾਂ ਦੇ ਸੰਘਣੇ ਗੁੰਝਲਦਾਰ ਗੁੱਛੇ ਸਨ, ਅਣਵਾਹੇ, ਗਿੱਚ-ਗਿੱਚ ਕਰਦੇ। ਉਹ ਘੜੀ-ਮੁੜੀ ਖੁਰਕ ਕਰਦਾ। ਉਸ ਦਾ ਝੁੱਗਾ ਕਈ ਵਾਰ ਲਾਲ ਡੱਬਾਂ ਨਾਲ ਲਿੱਬੜਿਆ ਹੁੰਦਾ। ਇਸ ਵਿੱਚ ਉਹਨਾਂ ਖਟਮਲਾਂ ਦਾ ਲਹੂ ਹੁੰਦਾ, ਜਿਹੜੇ ਉਸ ਨੂੰ ਰਾਤ ਵੇਲੇ ਵੱਢ ਖਾਂਦੇ। ਕਈ ਵਾਰ ਉਹ ਸਕੂਲ ਦੇ ਥੜ੍ਹੇ ਉੱਤੇ ਬੈਠਾ ਸਿਰ ਨੀਵਾਂ ਕਰਕੇ ਟੁੱਟੀ-ਭੱਜੀ ਕੰਘੀ ਨਾਲ ਵਾਲਾਂ ਨੂੰ ਵਾਹੁਣ ਲੱਗ ਪੈਂਦਾ। ਜ਼ੋਰ-ਜ਼ੋਰ ਦੇ ਹੁਬਕੇ ਮਾਰ ਕੇ ਉਹ ਮੈਲੀ ਬੋੜੀ ਕੰਘੀ ਵਿੱਚੋਂ ਆਪਣੇ ਵਾਲਾਂ ਨੂੰ ਸੂਤਦਾ। ਇਸ ਤਰ੍ਹਾਂ ਕਈ ਜੂੰਆਂ ਭਰੇ ਹੋਏ ਦੰਦਿਆਂ ਵਿੱਚ ਫਸ ਜਾਂਦੀਆਂ।
ਭੁਰੇ ਹੋਏ ਦੰਦਿਆਂ ਵਿੱਚ ਫਸ ਜਾਂਦੀਆਂ। ਉਹਨਾਂ ਜੂੰਆਂ ਨੂੰ ਇਕੱਠੀਆਂ ਕਰਕੇ ਉਹ ਹੱਸਦਾ ਹੋਇਆ ਇੱਕ-ਇੱਕ ਨੂੰ ਆਪਣੇ ਨਹੁੰ ਉੱਤੇ ਮਾਰਦਾ। ਕਈ ਵਾਰੀ ਉਹ ਤਿੰਨ-ਚਾਰ ਜੂੰਆਂ ਆਪਣੀ ਹਥੇਲੀ ਉੱਤੇ ਲਈ ਫਿਰਦਾ। ਇਹ ਬੇਸੁਰਤ ਲੀਖਾਂ, ਨਿੱਕੀਆਂ ਤੱਖਾਂ, ਬੇਹੋਸ਼ ਜਿੰਦ ਦੇ ਦਾਣੇ ਉਸ ਦੇ ਹੱਥ ਉੱਤੇ ਐਵੇਂ ਇੱਧਰ-ਉੱਧਰ ਰੁੜ੍ਹਦੇ ਰਹਿੰਦੇ। ਉਹ ਹੱਸਦਾ ਰਹਿੰਦਾ ਤੇ ਜਦੋਂ ਘੰਟੀ ਵੱਜਦੀ ਤਾਂ ਸਭਨਾਂ ਨੂੰ ਨਹੁੰ ਉੱਤੇ ਕਟਕੇ ਮਾਰ ਦਿੰਦਾ। ਉਹ ਸਭਨਾਂ ਤੋਂ ਛੇਕੜਲੇ ਬੈਂਚ ਉੱਤੇ ਬੈਠਦਾ। ਉਹਦੀ ਧੌਣ ਉੱਤੇ ਵਾਲਾਂ ਦੀ ਇੱਕ ਲੰਬੀ ਜਟੂਰੀ ਪਈ ਰਹਿੰਦੀ ਅਤੇ ਸਿਰ ਦੇ ਵਿਚਕਾਰ ਵਾਲਾਂ ਦੀ ਇੱਕ ਮੋਟੀ ਬੋਦੀ ਸੀ। ਦੋ ਬੋਦੀਆਂ ਹੋਣ ਕਰਕੇ ਮੁੰਡਿਆਂ ਮੁੰਡਿਆਂ ਨੇ ਉਹਦਾ ਨਾਂ ਦੋਬੋਦੀ ਰੱਖਿਆ ਹੋਇਆ ਸੀ। ਕਾਲੂ ਨੇ ਕਦੀ ਪੈਰੀਂ ਜੁੱਤੀ ਨਹੀਂ ਸੀ ਪਾਈ। ਪਾਟੇ ਟਾਕੀਆਂ ਵਾਲੇ ਕੋਟ ਵਿੱਚ ਹੀ ਉਸ ਦੇ ਸਿਆਲ-ਹੁਨਾਲ ਲੰਘ ਜਾਂਦੇ। ਜਦੋਂ ਉਸ ਦਾ ਸਵਾਲ ਗ਼ਲਤ ਹੁੰਦਾ ਤਾਂ ਮਾਸਟਰ ਬਾਕੀ ਜਮਾਤ ਦੇ ਕੁੱਟਣ ਦਾ ਹਰਖ ਉਸ ਉੱਤੇ ਕੱਢਦਾ। "ਕਿਉਂ ਓਏ ਕਾਲੂ, ਜਿਓਗ੍ਰਾਫੀਆ ਤੇਰੀ ਮਾਂ ਯਾਦ ਕਰੂ? ਸਾਰਾ ਦਿਨ ਇੱਲਤਾਂ ਤੋਂ ਨਹੀਂ ਟਲਦਾ।" ਔਲੇ-ਮੋਲੇ ਕਾਲੂ ਨੂੰ ਕੁਝ ਸਮਝ ਨਾ ਪੈਂਦਾ। "ਓਏ ਦੱਸ," ਮਾਸਟਰ ਉਸ ਦੀ ਵੱਖੀ ਵਿੱਚ ਡੰਡਾ ਖੋਭਦੇ ਹੋਏ ਕਹਿੰਦਾ, "ਆ ਜਾਂਦੇ ਨੇ ਘਰੋਂ ਪਿਓ ਵਾਲੇ ਸਕੂਲ ਪੜ੍ਹਨ। ਕਿਉਂ ਓਏ, ਘਰ ਕੀ ਲਵੇਰੀਆਂ ਚਾਰਦਾ ਰਹਿੰਨਾ?" ਮਾਸਟਰ ਉਸ ਦੇ ਲੱਕੜ ਵਰਗੇ ਹੱਥਾਂ ਉੱਤੇ ਨਰਮ ਪਤਲੀ ਤੂਤ ਦੀ ਸ਼ਮਕ ਮਾਰਦਾ ਤੇ ਕਾਲੂ ਦੀਆਂ ਅੱਖਾਂ ਵਿੱਚੋਂ ਹੰਝੂ ਵਗ ਤੁਰਦੇ। ਉਹ ਸੜਾਕੇ ਮਾਰਦਾ ਰੋਣ ਲੱਗ ਪੈਂਦਾ। ਮਾਸਟਰ ਬੂਕਦੇ ਹੋਏ ਕਾਲੂ ਨੂੰ ਠੇਡਾ ਮਾਰ ਕੇ ਆਖਦਾ, "ਜਾ, ਜਾ ਕੇ ਆਪਣੀ ਥਾਂ ਉੱਤੇ ਖੜ੍ਹਾ ਹੋ ਜਾ।" ਇੱਕ ਦਿਨ ਮੌਲਵੀ ਅਬਦੁਲ ਗਨੀ ਦੀ ਘੰਟੀ ਵੱਜੀ। ਮੌਲਵੀ ਹੋਰਾਂ ਸਦਾ ਹੀ ਇਉਂ ਰਹਿੰਦੇ ਜਿਵੇਂ ਘਰੋਂ ਲੜ ਕੇ ਆਏ ਹੁੰਦੇ ਹਨ। ਗੱਲ-ਗੱਲ ਉੱਤੇ ਮੁੰਡਿਆਂ ਨਾਲ ਉਲਝ ਪੈਂਦੇ, ਔਖੇ ਸਵਾਲ ਪੁੱਛਦੇ ਤੇ ਪਿਛਲਾ ਸਬਕ ਸੁਣਾ ਸੁਣਾਉਣ ਲਈ ਕਦੇ ਕਿਸੇ ਨੂੰ ਤੇ ਕਦੇ ਕਿਸੇ ਨੂੰ ਖੜ੍ਹਾ ਕਰ ਲੈਂਦੇ। ਹਮੇਸ਼ਾ ਹੀ ਉਹਨਾਂ ਦੀ ਜਮਾਤ ਵਿੱਚ ਇੱਕ-ਦੋ ਮੁੰਡੇ ਸਵਾਲ ਹੱਲ ਨਾ ਕਰ ਸਕਣ ਕਾਰਨ ਖੜ੍ਹੇ ਰਹਿੰਦੇ ਤੇ ਬਾਕੀ ਦੇ ਸਿਰ ਨੀਵੇਂ ਕਰੇ ਸਵਾਲ ਕੱਢਦੇ ਰਹਿੰਦੇ। ਉਸ ਦਿਨ ਕਮਰੇ ਵਿੱਚ ਡਰ ਤੇ ਕ੍ਰੋਧ ਦੀ ਬੜੀ ਚੁੱਪ-ਚਾਂ ਸੀ। ਮੌਲਵੀ ਸਾਹਬ ਸਾਹਮਣੇ ਚੌਂਕੀ ਉੱਤੇ ਬੈਠੇ ਡੰਡੇ ਨੂੰ ਹੱਥ ਵਿੱਚ ਸੂਤ ਰਹੇ ਸਨ ਕਿ ਇਤਨੇ ਵਿੱਚ ਕਾਲੂ ਸਹਿਮਿਆ ਜਿਹਾ ਬਸਤਾ ਕੱਛ ਵਿੱਚ ਮਾਰੀ ਢਿੱਲੇ-ਢਿੱਲੇ ਕਦਮਾਂ ਨਾਲ ਬੂਹੇ ਉੱਤੇ ਅੱਪੜਿਆ। ਉਸ ਨੂੰ ਦੇਖਦੇ ਸਾਰ ਮੌਲਵੀ ਸਾਹਬ ਦੇ ਮੱਥੇ ਦੇ ਵੱਟ ਹੋਰ ਡੂੰਘੇ ਹੋ ਗਏ ਅਤੇ ਉਹ ਕੜਕ ਕੇ ਬੋਲੇ, "ਆ ਗਿਆ ਓਏ, ਚੰਗਾ ਪਹਿਲਾਂ ਇੱਧਰ ਆ।" ਕਾਲੂ ਕੰਬਦਾ ਹੋਇਆ ਮੌਲਵੀ ਵੱਲ ਸਿਰਕਿਆ। ਮੌਲਵੀ ਨੇ ਸੱਜੇ ਸੱਜਾ ਦੇਖਿਆ ਨਾ ਖੱਬਾ, ਲੈਂਦੇ ਸਾਰ ਉਹਦੇ ਮੂੰਹ ਉੱਤੇ ਤਾਬੜਤੋੜ ਕਈ ਚਪੇੜਾਂ ਮਾਰੀਆਂ ਅਤੇ ਉਸ ਦੇ ਜੁੰਡਿਆਂ ਨੂੰ ਫੜ ਕੇ ਝੰਜੋੜਿਆ। ਕਾਲੂ ਸੁੰਨ-ਸੁੰਨ ਅੱਧਾ ਬੇਹੋਸ਼ਾ ਮੌਲਵੀ ਸਾਹਬ ਦੇ ਠੇਡਿਆਂ ਨਾਲ ਬੌਂਦਲਿਆ ਆਪਣੇ ਤੱਪੜ ਉੱਤੇ ਜਾ ਡਿੱਗਿਆ। ਉਸ ਦੇ ਬਸਤੇ ਦੀਆਂ ਕਿਤਾਬਾਂ ਇੱਧਰ-ਉੱਧਰ ਖਿੱਲਰ ਗਈਆਂ ਅਤੇ ਦਵਾਤ ਵਿੱਚੋਂ ਸਾਰੀ ਸਿਆਹੀ ਉਸ ਦੇ ਕੋਟ ਉੱਤੇ ਡੁੱਲ੍ਹ ਗਈ।
ਮੁੰਡੇ ਡਰ ਤੇ ਮਾਰ ਦੀ ਇਸ ਸਖ਼ਤੀ ਵਿੱਚ ਸੁੰਗੜੇ ਬੈਠੇ ਸਨ। ਮੌਲਵੀ ਦਾ ਆਖ਼ਰੀ ਠੇਡਾ ਵੱਜਣ ਨਾਲ ਕਾਲੂ ਚੀਕ ਪਿਆ। ਪਤਾ ਨਹੀਂ ਉਸ ਦੀ ਚੀਕ ਵਿੱਚ ਕੀ ਸੀ, ਜਿਵੇਂ ਉਸ ਦੀ ਰੂਹ ਨੇ ਉੜ ਕੇ ਇੱਕ ਭਰਵਾਂ ਹੰਭਲਾ ਮਾਰ ਕੇ ਸਿਰ ਦੀ ਚਿਰ ਦੀ ਬਰਦਾਸ਼ਤ ਦੇ ਖਲੇਪੜ ਵਗਾਹ ਮਾਰੇ ਹੋਣ। ਉਸ ਦੇ ਬੁੱਲ੍ਹ ਕੰਬੇ ਅਤੇ ਉਹ ਖੜ੍ਹਾ ਹੋ ਗਿਆ। ਮੌਲਵੀ ਨੇ ਦੰਦ ਪੀਹ ਕੇ ਮੁੜ ਆਖਿਆ, "ਸ਼ੈਤਾਨ।" ਕਾਲੂ ਦੀਆਂ ਫਿੱਕੀਆਂ ਅੱਖਾਂ ਵਿੱਚ ਨਰੰਜੀ ਦਿੱਖ ਚਮਕਣ ਲੱਗ ਪਈ। ਉਸ ਦੀਆਂ ਪੁਤਲੀਆਂ ਸੁੰਗੜ ਗਈਆਂ ਅਤੇ ਉਹਨਾਂ ਵਿੱਚ ਪੀਤੇ ਹੋਏ ਸਬਰ ਦੀਆਂ ਕਿਰਮਚੀ ਕਿਰਨਾਂ ਭਖ ਉੱਠੀਆਂ। ਉਹ ਹਟਕੋਰਿਆਂ ਵਿੱਚ ਬੋਲਿਆ, "ਮੌਲਵੀ ਸਾਹਬ, ਰਾਤੀਂ ਮੇਰੀ ਮਾਂ ਮਰ ਗਈ ਸੀ।" ਉਹ ਆਪਣੀਆਂ ਕਿਤਾਬਾਂ ਇਕੱਠੀਆਂ ਕੀਤੇ ਬਿਨਾਂ ਹੌਲੀ-ਹੌਲੀ ਟੁਰਦਾ ਬਾਹਰ ਨਿਕਲ ਗਿਆ। ਉਸ ਦਿਨ ਪਿੱਛੋਂ ਮੁੜ ਕਾਲੂ ਕਦੀ ਸਕੂਲ ਨਹੀਂ ਆਇਆ। ਧੰਨਵਾਦ।